ਪਾਰਕ ਬਰੋਕਰ ਦੀ ਬਣਾ ਉਸਨੂੰ ਖੜਾ ਕਰਦੇ ਹੋ ਨੀ ਯਾਰ ਕੇ ਹੋਣੀ ਸੀ ਕੋਈ ਗੱਲ ਨਹੀਂ ਬਸ ਕਰ ਦੇ ਤੁਸੀਂ ਪਾਰਕ ਉਦੋਂ ਵੀ ਉਲਟ ਪਾਣੀ ਰੋਹ ਰਹਿਣ ਦੇ ਯਾਰ ਐਵੇਂ ਹੁਣ ਕੋਈ ਕਾਹਦਾ ਕੋਈ ਇੰਸਟੇਸ ਕੋਸ਼ਿਸ਼ ਕਰਨਾ ਹੈ ਸਾਡੀ ਪਾਰਟੀ ਕੋਲ ਉਸ ਦਾ ਕੋਸ਼ਿਸ਼ ਨਾਲ ਜਿਹੜੀ ਗੱਲ ਚਾਹੁੰਦੇ ਹੋ ਤਮਾਰੀ ਬੇਨਜ਼ਾਰੀ ਦੀ ਲੋਕਾਂ ਨੂੰ ਟੰਗ ਨਾ ਕਰ ਗਲੀ ਗਲੀ ਮਾਨਸਾ ਦੀ ਨਸ਼ਾ ਹੈ ਹਰੇਕ ਟੇੜੀ ਗਲੀ ਚ ਵੀ ਨਸ਼ਾ ਹੈ ਤੇਰੀ ਗਲੀ ਜਵਾਕਾਂ ਦੇ ਕਰਦੇ ਨੇ ਉਹ ਸਾਡੇ ਜਵਾਕ ਹੈਗੇ ਨੇ ਮੇਰੇ ਦੋ ਜਵਾਕ ਨੇ ਲੜੋ ਉਹਨਾਂ ਨੇ ਲੜਦਾ ਕਿਉਂ ਉਹਨਾਂ ਨੇ ਲੜਦਾ ਕਿਉਂ ਉਹਨਾਂ ਨੇ ਤੁਹਾਨੂੰ ਪਤਾ ਨਹੀਂ ਸੀ ਆ ਮੈਟੀਂ ਪਤਾ ਦੱਸ ਮੈਨੂੰ ਦੱਸ ਕੀ ਹੈ ਤੂੰ ਕੀ ਪਤਾ ਮੇਰਾ ਦਿਲ ਕੀ ਪਤਾ ਮੇਰਾ ਤੇ ਨੂੰ ਤੂੰ ਸਰਕਾਰੀ ਮਲਾਇ ਮੈਂ ਕੰਮ ਕਰੇ ਤੂੰ ਹੋਰ ਕੀ ਕਰੇਗਾ ਬੋਲ ਕਾਨਾ ਨਹੀਂ ਤੇਰਾ ਝੂਠੇ ਬੰਦਾ ਤੂੰ ਸਰਕਾਰੀ ਬੰਦਾ ਤੇਰਾ ਰਾਜਨੀਤਿਕ ਲੀਡਰ ਦਾ ਕੰਮ ਤੂੰ ਚੰਚਮਚਾ ਰਾਜਨੀਤਿਕ ਲੀਡਰਾਂ ਦਾ ਹੈਂ ਤੈਨੂੰ ਇਤਨੀ ਕਿ ਕਰਾ ਕਿਉਂ ਚਮਚਾ ਬਣਿਆ ਸਰਕਾਰੀ ਬੰਦਾ ਅਸੀਂ ਤਾਂ ਸਰਕਾਰ ਦੇ ਕੰਮ ਕਰਦੇ ਆ ਇਹ ਸਰਕਾਰ ਆਈ ਨਹੀਂ ਤੀ ਆਏ ਆ ਆਂ ਖਾਚਾ ਤੂੰ ਆਰਦੀ ਡਾਈ ਨਾ ਕੋ ਪੋਸਾ ਲਾ ਕੋ ਬਾਰਦੀ ਪਾ ਆ ਤਾਂ ਲਿਖਣਾ ਇਉਂ ਆ ਤੂੰ ਤਾਰੇ ਬੈਜ ਲਾਈ ਫਿਰਦਾ ਚਮਚਾ ਮੈਂ ਭੇੜ ਆ ਮੈਂ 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 ਆਵਾਜ਼ ਨਹੀਂ ਆ ਰਹੀ ਇਹ ਮਹਾਰਾਜ ਇਹ ਮਹਾਰਾਜ ਪੁੱਛਦਾ ਉੱਧਰ ਮਲਾਜਨ ਕਰਾਓ ਇਹਦੀ ਆਵਾਜ਼ ਕਰੋ ਬੰਦੇ ਇਹਨਾਂ ਨੂੰ ਤਾਂ ਕਹੋਗੇ ਵਿਚਾਰੇ ਨੂੰ ਹੱਥ ਹੋ ਜਾਣਾ ਬੂ ਸਾਡਾ ਹੋਤੀ ਕਰ ਜਾਂਦੇ ਨਹੀਂ ਦੋ ਦੋ ਨਾ ਬੋਲੋ ਭਾਈ ਉਹਨੇ ਸਾਡੇ ਬੰਦ ਨੂੰ ਤਾਂ ਕਿੱਥੇ ਲਾਉਂਦੇ ਅੱਜ ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤੀ ਯਾਤਰਾ ਜਿੱਥੇ ਮਾਨਸਾ ਦੇ ਵਿੱਚ ਸ਼ੁਰੂਆਤ ਕੀਤੀ ਜਾ ਰਹੀ ਹੈ ਉੱਥੇ ਜਿੱਥੇ ਅੱਜ ਮਾਨਸਾ ਦੇ ਵਿਧਾਇਕ ਡਾਕਟਰ ਵਿਜੇ ਸਿੰਘਲਾ ਤੇ ਕਾਂਗਰਸ ਜੋ ਡਾਕਟਰ ਬਿਜੇ ਸਿੰਘਲਾ ਤੇ ਆਮ ਆਦਮੀ ਪਾਰਟੀ ਦੇ ਜੋ ਹੋਰ ਆਗੂ ਨੇ ਉਹਨਾਂ ਵੱਲੋਂ ਪਹੁੰਚਣਾ ਸੀ ਪਰ ਜੋ ਹੋਣਾ ਯਾਰ ਮੈਂ ਇੱਥੇ ਪਰਮਿੰਦਰ ਸਿੰਘ ਝੋਟਾ ਤੇ ਉਸਦੀ ਟੀਮ ਉਹਨਾਂ ਨੂੰ ਸਵਾਲ ਕਰਨ ਦੇ ਲਈ ਪਹੁੰਚੀ ਹੋਈ ਹੈ ਜਿੱਥੇ ਸਵੇਰੇ 7 ਵਜੇ ਦਾ ਟਾਈਮ ਦਿੱਤਾ ਗਿਆ ਸੀ ਕਿ 7 ਵਜੇ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਹੋਊਗੀ ਪਰ ਹਾਲੇ ਤੱਕ ਤੁਸੀਂ ਦੇਖ ਸਕਦੇ ਹੋ ਕੁਰਸੀਆਂ ਬਿਲਕੁਲ ਜੋ ਖਾਲੀ ਪਈਆਂ ਨੇ ਹਾਲੇ ਤੱਕ ਨਾ ਤਾਂ ਮਾਨਸਾ ਦੇ ਵਿਧਾਇਕ ਨਾ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਨਾ ਆਮ ਆਦਮੀ ਪਾਰਟੀ ਦੇ ਹੋਰ ਆਗੂ ਇੱਥੇ ਪਹੁੰਚੇ ਨੇ ਪਰ ਜੋ ਪਰਮਿੰਦਰ ਸਿੰਘ ਝੋਟਾ ਤੇ ਉਹਨਾਂ ਦੀ ਜੋ ਬਹਿਸ ਹੈ ਉਹ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਨਾਲ ਹੋ ਰਹੀ ਹੈ ਇਹ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਮਾਨਸਾ ਦੀਆਂ ਜਿੱਥੇ ਮਾਨਸਾ ਦੀ 7 ਵਜੇ ਦਾ ਟਾਈਮ ਸੀ ਆ 6:30 ਵਜੇ ਤੇ ਯਾਤਰਾ ਦੀ ਸ਼ੁਰੂਆਤ ਹੋਣੀ ਹੈ ਆਣੀ ਚੁੱਕੇ ਆ ਨਾ ਦੋ ਯਾਰ ਬਾਈ ਕਰਦੀ ਸਾਰਾ ਮਾਣ ਮਾਣ ਕਹਿੰਦਾ ਤੂੰ ਕਮੇਟ ਬੰਨ੍ਹ ਰੋਖ ਕਹਿੰਦਾ ਕੀ ਕਹਦਾ ਪੇੜ ਤੇ ਨਹੀਂ ਲੱਗਦਾ ਪਾਸੇ ਪੇੜ ਤੇ ਨਹੀਂ ਝੱਡੇ ਝਣੇ ਪੇੜ ਤੇ ਨਹੀਂ ਫੇਰ ਫੇਰ ਨਹੀਂ ਪੇੜ ਤੇ ਹੈ ਨਹੀਂ ਤੁਸੀਂ ਐਨੇ ਕਿ ਸਾਡੀ ਵੀ ਮੇਰੀ ਬੰਦੀ ਆ ਯਾਰ ਕਮਾਲ ਕਰਦੇ ਹੋ ਅਸੀਂ ਤੁਹਾਨੂੰ ਕਹਿ ਨਹੀਂ ਸਕਦੇ ਤੁਸੀਂ ਸਾਡੇ ਪੇੜ ਤੇ ਹੈ ਨਹੀਂ ਤੁਸੀਂ ਸਾਰੇ ਦੋਸਤਾਂ ਉਹ ਤੁਸੀਂ ਹੱਥ ਬੰਨ੍ਹ ਕੇ ਕਹੋ ਜੀ ਹੱਥ ਬੰਨ੍ਹ ਕੇ ਕਹੋ ਸਕਦੇ ਹੋ ਨਹੀਂ ਭਾਈ ਉਹਨਾਂ ਨੂੰ ਪਹਨ ਲਾ ਕੇ ਮੈਂ ਦੱਸਿਆ ਪਿਆ ਪਾਉਣਿਆ ਕਮੇਟੀ ਚਲੀ ਕਿਉਂ ਭੱਜੀ ਗਏ ਤੇ ਫਿਰ ਕਿਉਂ ਰਿਸ਼ਤਾਂ ਦੇ ਲਈ ਤੂੰ ਜੇਰ ਤੇ ਮੰਗਿਆ ਅੱਗੇ ਚੋ ਦੇਖ ਸਕਦੇ ਹੋ ਪੰਜਾਬ ਸਰਕਾਰ ਦੀ ਜਿੱਥੇ ਅੱਜ ਮਾਨਸਾ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਹੀ ਸ਼ੁਰੂਆਤ ਕਰਨੀ ਸੀ ਪਰ ਪਰਮਿੰਦਰ ਸਿੰਘ ਝੋਟਾ ਜੋ ਆਪਣੀ ਟੀਮ ਲੈ ਕੇ ਉੱਥੇ ਪਹੁੰਚ ਗਿਆ ਤੁਸੀਂ ਦੇਖ ਸਕਦੇ ਹੋ ਸਵੇਰੇ 7 ਵਜੇ ਦਾ ਟਾਈਮ ਦਿੱਤਾ ਗਿਆ ਸੀ ਮਾਨਸਾ ਦੇ ਵਿਧਾਇਕ ਵੱਲੋਂ ਜਿੱਥੇ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕਰਨੀ ਸੀ ਪਰ ਉੱਥੇ ਪ੍ਰਮਿੰਦਰ ਸਿੰਘ ਝੋਟਾ ਦੇ ਪਹੁੰਚਣ ਤੋਂ ਬਾਅਦ ਹਾਲੇ ਤੱਕ ਕੋਈ ਵੀ ਸਰਕਾਰ ਦਾ ਨੁਮਾਇੰਦਾ ਕੋਈ ਵੀ ਨਹੀਂ ਪਹੁੰਚਿਆ ਪਰ ਜੋ ਅਧਿਕਾਰੀ ਨੇ ਨਗਰ ਕੌਂਸਲ ਦੇ ਉਹਨਾਂ ਨਾਲ ਬੈਂਸ ਜ਼ਰੂਰ ਹੋ ਰਹੀ ਹੈ ਤੁਹਾਨੂੰ ਕੁਰਸੀਆਂ ਦਿਖਾ ਦਿੰਦੇ ਆ ਇਹ ਮਾਨਸਾ ਦੇ ਵਿੱਚ ਅੱਜ ਨਸ਼ਾ ਮੁਕਤੀ ਯਾਤਰਾ ਇਸ ਸਵੇਰੇ 7 ਵਜੇ ਸ਼ੁਰੂਆਤ ਕਰਨੀ ਸੀ ਪਰ ਹਾਲੇ ਤੱਕ ਕੋਈ ਵੀ ਨਹੀਂ ਪਹੁੰਚਿਆ ਸਰਕਾਰ ਦਾ ਕੋਈ ਵੀ ਨੁਮਾਇੰਦਾ ਨਹੀਂ ਪਹੁੰਚਿਆ ਪਰ ਪਰਮਿੰਦਰ ਸਿੰਘ ਝੋਟਾ ਜੋ ਆਪਣੇ ਸਵਾਲ ਲੈ ਕੇ ਮਾਨਸਾ ਦੇ ਸੈਟਰ ਪਾਰਕ ਦੇ ਵਿੱਚ ਪਹੁੰਚਿਆ ਹੋਇਆ ਹੈ ਮਾਲੀ ਬੁਲਾਇਆ ਹੋਇਆ ਹੋਰੇ ਇਹ ਮਲਾਜਮ ਹੈ ਮਲਾਜਮਾਂ ਨੂੰ ਕੁਰਸੀ ਭਰਨ ਲਈ ਬਿਠਾਉਣ ਲਈ ਬੁਲਾਇਆ ਹੋਇਆ ਰੇ ਕਿਉਂ ਦਿਆਰਾਮ ਤੇਰਾ ਕੰਮ ਤੈਨੂੰ 300 ਰੁਪਏ ਦਿੰਦਾ ਦਿਹਾੜੀ ਦਾ ਤੂੰ ਸਾਫ ਸਫਾਈ ਕਰ ਮੇਰਾ ਭਰਾ ਤੁਹਾਨੂੰ ਡੋਕੋਈ ਡਰ ਨਹੀਂ ਤੁਹਾਨੂੰ ਕੁਝ ਨਹੀਂ ਕੱਟ ਸਕਦੇ ਚਲ ਇਹ ਮੂੰਹ ਜਰਮਿੰਦਰ ਕੀ ਲੱਗ ਰਿਹਾ ਹੈ ਵੀ 7 ਵੇ ਸ਼ੁਰੂਆਤ ਕਰਨੀ ਸੀ 7 ਵਜੇ ਸ਼ੁਰੂਆਤ ਕਰਨੀ ਸੀ 8 ਵਜੇ ਗਈ ਨਸ਼ਾ ਗਲੀ ਗਲੀ ਵਿਖਦਾ ਇੱਥੇ ਕਹਿਣ ਇੱਥੇ ਲਿਆ ਦਿੰਦੇ ਫਰੇਕ ਦੀ ਗਲੀ ਕਿ ਨਸ਼ਾ ਕਰਦਾ ਲੱਗ ਪਾ ਫਰੇਕ ਦੀ ਬੱਚਾ ਕਰਦਾ ਪਰ ਅਸੀਂ ਰੋਕਦੇ ਸੀ ਲੜਦੇ ਸੀ ਸਾਡੇ ਦੇ ਪਰਚੇ ਪਾਤੇ ਕਿੰਨੇ ਪਰਚੇ ਪਾਤੇ ਹੁਣ ਮੇਰੇ ਬੁੱਢੇ ਬਾਪ ਤੇ ਮੇਰੀ ਟੀਮ ਤੇ ਪਾਤਾ ਹਣਾ ਬਿਲਕੁਲ ਸਾਨੂੰ ਉਹਨਾਂ ਦਾ ਇੱਕ ਬੰਦਾ ਦੱਸਦੇ ਲੀਡਰ ਵੀ ਜੀ ਨਸ਼ਾ ਖਤਮ ਹੋ ਗਿਆ ਅਸੀਂ ਇਹ ਨਾਲ ਹੀ ਸਲਾਹਤਾ ਕਰਾਂਗੇ ਵੀ ਹਾਂ ਤੁਸੀਂ ਇੱਥੇ ਨਸ਼ਾ ਖਤਮ ਕਰਤਾ ਜੇ ਇਹ ਕਹਿਣਾ ਮੈਂ ਹੁਣ ਇਹਨਾਂ ਨੂੰ 10 ਥਾਂ ਉੱਨਾ ਸਭ ਇੱਕ ਦਾ ਦਿਖਾ ਸਕਦਾ ਹੁਣ 10 ਥਾਂ ਇਸ ਟਾਈਮ ਵੀ ਕੀ ਜਾਂਦਾ 7 ਵਜੇ ਤੋਂ ਲੈ ਕੇ 11 ਵਜੇ ਤੱਕ ਕੋਈ ਟਾਲ ਨਹੀਂ ਕਿੱਦਾ ਮਨਸਤ ਕਿਉਂ ਉਧਰ ਕਰ ਉਹ ਕਹਿੰਦਾ ਫੜੋ ਫੜੋ ਲੈ ਤੇਰੇ ਹੁਕਮ ਦੇ ਗਲਾਮ ਨੇ ਤੇਰੇ ਕਈ ਫੜਨਗੇ ਮੈਂ ਕਰਾ ਕੋ ਕਿਹੋ ਕਰਤਾ ਤੂੰ ਕੋਣ ਨਾ ਫੜਵਾਉਣ ਵਾਲਾ ਮੈਨੂੰ ਓਏ ਮੈਂ ਤਾਂ ਪੇ ਮੈਂ ਜੇ ਦਿੱਤਾ ਲਿਖਿਆ ਨਾ ਮੇਰੇ ਫੜ ਵੀ ਲੈ ਤੂੰ ਤੇਰੇ ਆ ਕੰਨਾ ਕਰ ਲੈ ਓਏ ਤੇ ਮੇਰਾ ਦਿੱਤਾ ਤੂੰ ਬਸਣਾ ਵੀ ਨਹੀਂ ਇਹ ਤਾਂ 5 ਸਾਲਾਂ ਬਾਅਦ ਬੱਚੇ ਬਦਲ ਜਾਣਗੇ ਉਹ ਫਿਰ ਕਿਉਂ ਫਿਰ ਅਗਲੀ ਸਰਕਾਰ ਆਊਗੀ ਫਿਰ ਤੂੰ ਹੀ ਮਾਫੀਆਂ ਨਾ ਦੇਉਂਦੇ ਕਰਾਪਸ਼ਨ ਚ ਦੇਖੋ ਮੈਂ ਤੱਕ ਕਹੀ ਨਹੀਂ ਮਾਰਾਂਗਾ ਮੈਨੂੰ ਕਿਹਾ ਮੈਨੂੰ ਮੇਰਾ ਬਸਣਾ ਤੂੰ ਕਿਹਾ ਬਸ ਨਹੀਂ ਦੇਖ ਸਕਦੇ ਹੋ ਪੰਜਾਬ ਸਰਕਾਰ ਦੇ ਨਸ਼ਾ ਮੁਕਤੀ ਯਾਤਰਾ ਦਾ ਹਾਲ ਨਗਰ ਕਾਉਂਸਲ ਦੇ ਅਧਿਕਾਰੀ ਤੂੰ ਪਛਾਣੀ ਮੇਰਾ ਦਿੱਤਾ ਹੈ ਤੂੰ ਕਿਹਾ ਮੇਰਾ ਪਿਤਾ ਮਾਰੇਗਾ ਉਹ ਤੂੰ ਕਹੀ ਹੈ ਨਾ ਮਾਰੇਗਾ ਮੈਂ ਯਾਰ ਤੂੰ ਗੁੰਡਿਆਂ ਨੂੰ ਮੁੱਠੀ ਜੰਦਾ ਚਲੋ ਆ ਮਲਾਜ ਮਾਈ ਸਾਡੇ ਸ਼ਹਿਰ ਦਾ ਆਈਓ ਆਈਓ ਮਲਾਜ ਮੈਂ ਦੇਖ ਲੈ ਪਰਤੂਤਾ ਕੋਈ ਗੱਲ ਸੁਣ ਚੱਲ ਰਾਜਾ ਕੋਈ ਗੱਲ ਨਹੀਂ ਕੋਟੇ ਛੋਡੇਰ ਕਿੰਨੇ ਪ੍ਰੋਗਰਾਮਾਂ ਦੀ ਮੈਂ ਛਾਵਾ ਵਧਾਈਏ ਏਅਰਪੋਰਟ ਤੇ ਫਿਰ ਆਉਂਦਾ ਕੋਈ ਨਹੀਂ ਹੋਉਂਦਾ ਕੋਟੇ ਮੇਰੀ ਗੱਲ ਸੁਣ ਚੀਹ ਸਹਾਮਤ ਦੀ ਸੇਵਾ ਮੈਂ ਤੁਹਾਨੂੰ ਨਹੀਂ ਮੁੱਕਦਾ ਬੱਗ ਭਾਈ ਮੈਂ ਵੀ ਉਹ ਸੇਵਾ ਕਰਦਾ ਮੈਂ ਸੇਵਾ ਕਰਦਾ ਹਾਂ ਮੇਰੇ 11 ਪਾਸੇ ਪੱਟ ਕਿਉਂ ਪਾਈ ਇਹ ਕੰਮ ਮੈਂ ਕਰਾਂ ਮੈਂ ਖਾਤਮਾ ਕਰਾਂ ਕੋਈ ਇੱਕ ਦੱਸੋ ਨਹੀਂ ਫਿਰ ਅਸੀਂ ਰੋਕੀਏ ਰਹੋ ਨਹੀਂ ਫਿਰ ਤੁਸੀਂ ਇੰਨਾ ਨਹੀਂ ਬਖਸ਼ਾਸ਼ ਕਰ ਰਹੇ ਹੋ ਇਹ ਨੰਨੇ ਨਹੀਂ ਬਖਸ਼ਾਸ਼ ਕਰਦੇ ਹੱਥ ਪਾਇਆ ਜੀਦਾਂ ਨੇ ਉੱਗੀ ਹੱਥ ਫਿਰ ਡਿਊਟੀ ਕਰਨਾ ਸਾਰਾ ਮਨਾ ਲੜ ਫਿਰ ਲੀਡਰਾਂ ਨੂੰ ਕਹੇ ਨਹੀਂ ਤੂੰ ਸਾਡੇ ਬਜੁਰਗਾਂ ਨੂੰ ਤੋਂ ਤੰਗ ਕਰ ਰਿਹਾ ਹੈਂ ਹਾਂ ਨੌਣੇ ਆਉਣ ਦੇ ਨਾਲ ਲੀਡਰ ਸਿੱਧੀ ਕਰ ਮੈਂ ਤੈਨੂੰ ਕੱਢ ਲਈ ਬਾਹਰ ਅੱਗੀ ਚੱਲ ਮੈਂ ਤੂੰ ਕਿਆ ਮੂਰੇ ਮੂਰੇ ਗਾਂਵ ਹੜਕਾ ਕਰੀ ਜਾਂਦਾ ਹੈਂ ਕਹਦਾ ਪ੍ਰੋਗਰਾਮ ਕਰਾ ਚਲਾਉਂਦਾ ਨਹੀਂ ਪ੍ਰੋਗਰਾਮ ਕਰਾਇਆ ਇਹੇ ਪ੍ਰੋਗਰਾਮ ਕਾ ਨਾ ਕਰਾ ਰਿਹਾ ਬਾਈ ਇਹ ਅਸੀਂ ਤਾਂ ਆਰਗੇਨਾਈਜ਼ਰਾਂ ਜੀ ਕਰਾ ਰਹੇ ਹਾਂ ਨਸਾਬੋਤੀ ਸਰਪ੍ਰਾਈਜ਼ ਨਹੀਂ ਹੁੰਦਾ ਹਾਂ ਹਾਂ ਯਾਰ